ਅ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਸਾਡਾ ਦੇਸ਼ ਨਾ ਤਿਉਹਾਰਾਂ ਦਾ ਦੇਸ਼ ਹੈ, ਖੇਡਾਂ ਦਾ ਦੇਸ਼ ਹੈ, ਉਤਸਵਾਂ ਦਾ ਦੇਸ਼ ਹੈ। ਇੱਥੇ ਅ, ਹਰ ਸੀਜ਼ਨ ਦੇ ਵਿੱਚ ਹੀ ਕੁਛ ਨਾ ਕੁਛ ਤਿਉਹਾਰ ਹੁੰਦਾ, ਜਿਵੇਂ ਬਸੰਤ ਦੇ ਮੌਕੇ ਅ, ਪਤੰਗਬਾਜ਼ੀ ਹੁੰਦੀ ਹੈ, ਆਪਣੇ ਬਹੁਤ ਸਾਰੇ ਏਰੀਆ ਦੇ ਵਿੱਚ ਮਸ਼ਹੂਰ ਹੈ ਸ਼ਹਿਰਾਂ ਦੇ ਵਿੱਚ। ਅ, ਇਸ ਸੀਜ਼ਨ ਦੇ ਵਿੱਚ ਹੁਣ ਪਤੰਗ ਉਡਾਏ ਜਾਂਦੇ ਆ, ਇਹਦੀ ਕਲਮੀਨੇਸ਼ਨ ਬਸੰਤ ਤੇ ਜਾ ਕੇ ਹੁੰਦੀ ਹੈ। ਤਾਂ ਪਤੰਗਾਂ ਵਾਸਤੇ ਜਿਹੜੀ ਡੋਰ ਵਰਤੀ ਜਾਂਦੀ ਹੈ, ਉਹ ਜੇ ਤਾਂ ਧਾਗੇ ਵਾਲੀ ਹੈਗੀ ਹੈ, ਸੂਤੀ ਹੈਗੀ ਹੈ, ਤਾਂ ਉਹ ਉਹ ਵਰਤ ਕੇ ਤਾਂ ਆਪਾਂ ਪਤੰਗ ਚੜ੍ਹਾ ਸਕਦੇ ਹਾਂ। ਬਟ ਪਿਛਲੇ ਕਾਫੀ ਟਾਈਮ ਤੋਂ ਇੱਕ ਟਰੈਂਡ ਜਿਹਾ ਚੱਲਿਆ ਹੋਇਆ ਕਿ ਜਿਹੜੀ ਚਾਈਨਾ ਡੋਰ ਹੈ, ਜਿਹੜੀ ਨਾਈਲੋਨ ਦੀ ਬਣੀ ਹੁੰਦੀ ਹੈ, ਅ, ਉਹਦੇ ਤੇ ਫਿਰ ਇੱਕ ਹੋਰ ਡੋਰ ਦੇ ਉੱਤੇ ਕੱਚ ਦੀ ਪਰਤ ਜਿਹੀ ਵੀ ਚੜ੍ਹਾਈ ਜਾਂਦੀ ਹੈ। ਉਹਦੇ ਨਾਲ ਆਪਾਂ ਆਮ ਹੀ ਅਖਬਾਰਾਂ ਦੇ ਵਿੱਚ ਪੜ੍ਹਦੇ ਹਾਂ ਕਿ ਪਹਿਲਾਂ ਤਾਂ ਜਿਹੜੇ ਪਤੰਗ ਚੜ੍ਹਾਉਣ ਵਾਲੇ ਨੇ ਉਹਨਾਂ ਦੀਆਂ ਉਂਗਲਾਂ ਕੱਟੀਆਂ ਜਾਂਦੀਆਂ ਨੇਗੀਆਂ, ਅ, ਕਈ ਰਾਹਗੀਰਾਂ ਦੇ ਗਲੇ ਕੱਟੇ ਜਾਂਦੇ ਆ, ਪੰਛੀਆਂ ਦੇ ਬਹੁਤ ਸਾਰਿਆਂ ਦੇ ਅੰਗ ਕੱਟੇ ਜਾਂਦੇ ਆ, ਉਹ ਵਿਚਾਰੇ ਮਰ ਜਾਂਦੇ ਆ, ਕਈ ਬੰਦਿਆਂ ਦੀ ਵੀ ਮੌਤ ਹੋਈ ਹੈ। ਇਸ ਕਰਕੇ ਇਸੇ ਪ੍ਰੋਬਲਮ ਦੇ ਮੱਦੇਨਜ਼ਰ ਅ, ਇਸ ਡੋਰ ਦੇ ਉੱਤੇ ਪਾਬੰਦੀ ਲਾਈ ਗਈ ਹੈ। ਸੋ ਆਪਣੇ ਜ਼ਿਲ੍ਹੇ ਦੇ ਵਿੱਚ ਵੀ ਉਹ ਹੁਕਮ ਨੇ ਕਿ ਜੇ ਕੋਈ ਇਹ ਡੋਰ, ਚਾਈਨਾ ਡੋਰ ਹੈ ਜਿਹੜੀ, ਉਹ ਵਰਤਦਾ ਹੈ ਜਾਂ ਉਹਨੂੰ ਸਟੋਰ ਕਰਦਾ ਜਾਂ ਉਹਨੂੰ ਵੇਚਦਾ ਹੈ ਕਿਸੇ ਵੀ ਤਰੀਕੇ ਨਾਲ, ਤਾਂ ਉਸ ਤੇ ਕਾਨੂੰਨ ਮੁਤਾਬਕ ਕਾਰਵਾਈ ਹੋਏਗੀ। ਇਹ ਪਾਬੰਦੀ ਅਧੀਨ ਹੈਗੀ ਗੱਲ।